ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਮੇਸ਼ ਯਾਰਾ, ਪਿੰਡ ਲਾਧੂਕਾ, ਬਲਾਕ Fazilka ਤੋਂ ਇੱਕ ਮੰਦਭਾਗੀ ਖਬਰ ਸਾਹਮਣੇ, ਗਰੀਬ ਪਰਿਵਾਰ ਦਾ ਆਸ਼ਿਆਨਾ ਢਹਿ ਢੇਰੀ ਹੋ ਗਿਆ, ਜਿੱਥੇ ਕਿ ਦੇਸ਼ ਛਿਹੱਤਰਵਾਂ ਗਣਤੰਤਰ ਦਿਵਸ ਮਨਾ ਰਿਹਾ ਹੈ। ਛਿਹੱਤਰਵੇਂ ਗਣਤੰਤਰ ਦਿਵਸ ਮੌਕੇ ਪਿੰਡਾਂ ਦੇ ਇਹੋ ਜਿਹੇ ਹਾਲਾਤ, ਇਹੋ ਜਿਹੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਹਨ, ਜਿਨ੍ਹਾਂ ਦੇ ਕੱਚੇ ਕਮਰੇ ਹਨ ਗਰੀਬ ਲੋਕਾਂ ਦੇ, ਉਹਨਾਂ ਦੇ ਕੱਚੇ ਕਮਰੇ ਬਾਰਿਸ਼ਾਂ ਦੇ ਦੌਰਾਨ ਡਿੱਗ ਰਹੇ ਹਨ। ਸੋ ਜਦੋਂ ਵੀ ਕੱਚਾ ਕਮਰਾ ਕੋਈ ਵੀ ਗਰੀਬ ਘਰ ਬਣਾਉਂਦਾ ਹੈ, ਉਹਦੀ ਮਿਆਦ ਪੰਦਰਾਂ ਵੀਹ ਸਾਲ ਹੁੰਦੀ, ਉਸ ਤੋਂ ਬਾਅਦ ਨੀਆਂ ਬੈਠ ਜਾਂਦੀਆਂ, ਉਸ ਕਾਰਨ ਕਮਰੇ ਡਿੱਗ ਪੈਂਦੇ ਆ। ਇੱਕ ਪਾਸੇ ਦੇਸ਼ ਆਜ਼ਾਦੀ ਦਿਹਾੜਾ ਛਿਹੱਤਰਵਾਂ ਗਣਤੰਤਰ ਦਿਵਸ ਮਨਾਉਣ ਜਾ ਰਿਹਾ ਹੈ, ਦੂਜੇ ਪਾਸੇ ਤਸਵੀਰਾਂ ਪਿੰਡਾਂ ਵਿੱਚੋਂ ਨਿਕਲ ਕੇ ਸਾਹਮਣੇ ਆ ਰਹੀਆਂ ਹਨ, ਜਿੱਥੇ ਗਰੀਬ ਪਰਿਵਾਰਾਂ ਦੇ ਘਰ ਡਿੱਗ ਰਹੇ ਹਨ, ਕਈ ਪਰਿਵਾਰਾਂ ਦੇ ਬੱਚੇ ਵੀ ਥੱਲੇ ਆ ਰਹੇ ਹਨ, ਕਈ ਪਰਿਵਾਰ ਬੜੀ ਮੁਸ਼ਕਲ ਨਾਲ ਬਚ ਰਹੇ ਹਨ। ਇਸੇ ਤਰ੍ਹਾਂ ਵੀਰੋ ਬਾਈ ਪਤਨੀ ਸੁਰਜੀਤ ਸਿੰਘ ਪਿੰਡ ਲਾਧੂਕਾ ਤੋਂ, ਜੋ ਕਿ ਇਹਨਾਂ ਦਾ ਕੱਚੇ ਕਮਰੇ ਦੀ ਛੱਤ ਡਿੱਗ ਪਈ ਸੀਗੀ, ਜੋ ਪੰਚਾਇਤ ਦਾ ਵੀ ਉੱਥੇ ਮੌਜੂਦ ਹੋਣਾ, ਪੰਚਾਇਤ ਦੇ ਸਰਪੰਚ ਦਾ ਕਹਿਣਾ ਸੀ ਕਿ ਸਾਡੀ ਪੰਚਾਇਤ ਸਿਰਫ ਦੋ ਮਹੀਨੇ ਹੋ ਗਿਆ ਬਣੀ ਨੂੰ, ਲੇਕਿਨ ਵੱਡੇ ਸਵਾਲ ਖੜੇ ਹੁੰਦੇ ਆ, ਜੋ ਪਹਿਲਾਂ ਪੰਚਾਇਤਾਂ ਰਹੀਆਂ ਆ, ਜੋ ਪਹਿਲਾਂ ਹਲਕਾ ਵਿਧਾਇਕ ਰਹੇ ਆ, ਐਮਪੀ ਰਹੇ ਆ, ਉਹਨਾਂ ਇਹਨਾਂ ਗਰੀਬਾਂ ਬਾਰੇ ਕਦੇ ਨਹੀਂ ਸੋਚਿਆ। ਇੱਕ ਪਾਸੇ ਆਪਾਂ ਵੱਡੇ ਵੱਡੇ ਨਾਅਰੇ ਲਾਉਂਦੇ ਆ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਲੇਕਿਨ ਮਜ਼ਦੂਰ ਦੀ ਅੱਜ ਤੱਕ ਕਿਸੇ ਵੀ ਨੇ ਬਾਂਹ ਨਹੀਂ ਫੜੀ।
ਮੀਂਹ ਆਇਆ ਤੇ ਡਿੱਗ ਪਈ ਏ।
ਠੀਕ ਹੈ ਜੀ।
ਦੇਖੋ ਤਸਵੀਰਾਂ।
ਐਵੇਂ ਵੀ ਚ- ਪਹਿਲੇ ਚੋਂਦਾ ਰਿਹਾ ਸੀ ਤੇ ਫਿਰ ਅਸੀਂ ਬੱਠਲ ਬੁੱਠਲ ਹੇਠ ਰੱਖੇ ਸੀ ਤੇ ਜਵਾਕਾਂ ਦੇ ਮਿੱਟੀ ਡਿੱਗਣ ਲੱਗ ਪਈ ਏ।
ਹੂੰ। ਹਾਂਜੀ। ਜੀ।
ਉਹਨਾਂ ਨੂੰ ਫਿਰ ਮੈਂ ਆਖਿਆ ਤੁਸੀਂ ਇਹੀ ਮੰਜਾ ਖਿੱਚ ਲਓ ਤੇ ਖੇਡਦੇ ਪਏ ਸੀ।
ਜੀ।
ਪੰਜ ਜਵਾਕ ਸੀ, ਦੋ ਸ- ਦੇ ਗੁਆਂਢੀਆਂ ਦੇ, ਇੱਕ ਮੈਂਬਰ ਦੀ ਪੋਤਰੀ ਸੀ, ਦੋ ਮੇਰੇ ਪੋਤਰੀ ਪੋਤਰੇ ਸੀ।
ਜੀ। ਜੀ।
ਤੇ ਉਹ ਵਿਚਾਰੇ ਦੋ ਤਿੰਨ ਦਿਨ ਹੋ ਗਏ ਰੋਜ਼ ਹੀ ਲਗਾਤਾਰ ਹੀ ਆਉਂਦੇ ਰਹੇ ਨੇ। ਕੁੜੀ ਲੁਧਿਆਣੇ ਲੈ ਕੇ ਗਏ ਰਹੇ ਤੇ ਰੋਜ਼ ਹੀ ਆਉਂਦੇ ਸੀ, ਆਂਦੇ ਵੀ ਅਸੀਂ ਉਹਨਾਂ ਜਵਾਕਾਂ ਨੂੰ ਮਿਲਣਾ, ਸਾਡੀਆਂ ਸਹੇਲੀਆਂ ਨਹੀਂ ਆਈਆਂ।
ਹਾਂਜੀ। ਜੀ।
ਉਹ ਆ ਗਏ ਨੇ ਤੇ ਉਹ ਸਾਰਾ ਦਿਨ ਹੀ ਸਾਡੇ ਘਰੇ ਰਹੇ ਨੇ, ਖੇਡਦੇ ਰਹੇ ਨੇ, ਮੀਂਹ ਦੇ ਵਿੱਚ ਹੀ ਖੇਡੀ ਗਏ ਨੇ।
ਜੀ।
ਤੇ ਉਹ ਜਿੱਲੇ ਉਹਨਾਂ ਦੱਸਿਆ ਨਾ ਦੇਖਿਆ, ਉੱਤੋਂ ਮਿੱਟੀ ਡਿੱਗਣ ਲੱਗ ਪਈ। ਪਹਿਲੇ ਮਿੱਟੀ ਥੋੜੀ ਡਿੱਗੀ ਹੈ, ਫਿਰ ਚੋਣ ਲੱਗ ਗਿਆ। ਫਿਰ ਮੈਂ ਕਿਹਾ ਬੱਠਲ ਰੱਖ ਦਿੰਦੇ ਆਪਾਂ। ਬੱਠਲ ਰੱਖਿਆ ਤੇ ਇੱਕ ਵਾਰੀ ਧੜੰਮ ਡਿੱਗਿਆ ਤੇ ਮੈਂ ਚਾਰੇ ਬੱਚੇ ਪੰਜੇ ਬਾਹਰ ਕੱਢ ਲਏ।
ਜੀ।
ਠੀਕ ਹੈ, ਫਿਰ ਉਤੋਂ ਬਾਅਦ ਬਾਲਾ ਬੁੱਲਾ ਟੁੱਟ ਗਿਆ ਤੇ ਵਾਹਵਾ ਮਿੱਟੀ ਡਿੱਗ ਪਈ, ਅੰਦਰ ਪਾਣੀ ਪਾਣੀ ਹੋ ਗਿਆ।
ਠੀਕ ਠੀਕ।
ਉਹ ਆਂਦੇ ਹੁਣ ਆਪਾਂ ਬਾਹਰ ਚੱਲੀਏ। ਜਵਾਕਾਂ ਨੂੰ ਮੈਂ ਸਾਰਿਆਂ ਨੂੰ ਬਾਹਰ ਕੱਢ ਲਿਆ।
ਪਰਿਵਾਰ ਦੇ ਵਿੱਚ ਕੌਣ?
ਦੋ ਮਾਂ ਪੁੱਤਰ ਵੱਖਰੇ ਹੀ ਤੇ ਜਿਹੜਾ ਦੂਜਾ ਛੋਟਾ ਮੇਰਾ ਮੁੰਡਾ ਹੈ, ਜਿਹਦੀ ਕੁੜੀ ਪੋਲੀਏ ਵਾਲੀ ਹੈ, ਉਹ ਉੱਧਰ ਹੈਗੇ ਨੇ, ਉਹਨਾਂ ਦੇ ਵੀ ਛੱਤ ਚੋਂਦੀ ਰਹੀ ਹੈ, ਉਹ ਵੀ ਭਾਵੇਂ ਦੇਖ ਲਓ।
ਹਾਂਜੀ। ਜੀ। ਠੀਕ ਹੈ। ਠੀਕ ਹੈ।
ਹਾਂ, ਉਹ ਵੀ ਰਾਤ ਉੱਧਰ ਬੱਠਲ ਬੁੱਠਲ ਰੱਖਿਆ, ਉੱਧਰ ਪਾਣੀ ਵਾਧੂ ਉੱਧਰ ਵੀ ਚੋਂਦਾ ਰਿਹਾ।
ਤੇ ਤੁਹਾਡੇ ਪਤੀ?
ਮੇਰੇ ਪਤੀ ਜਿਹੜਾ ਉਹ ਗੁਜ਼ਰੇ ਹੋਏ ਨੇ।
ਠੀਕ ਹੈ, ਠੀਕ ਹੈ।
ਹਾਂ, ਮੈਂ ਵਿਧਵਾ ਤੇ ਜਿਹੜਾ ਮੇਰਾ ਦੂਜਾ ਮੁੰਡਾ ਹੈ ਉਹ ਪੋਲੀਏ ਵਾਲਾ ਹੈ।
ਹਾਂਜੀ।
ਇੱਕ ਮੇਰੀ ਪੋਤਰੀ ਹੈ ਪੋਲੀਏ ਵਾਲੀ, ਉਹਨੂੰ ਅਜੇ ਲੁਧਿਆਣੇ ਚੋਂ ਕੱਲ੍ਹ ਲੈ ਕੇ ਆਏ ਅਸੀਂ।
ਹਾਂਜੀ ਹਾਂਜੀ ਹਾਂਜੀ।
ਹਾਂ, ਰਾਤ ਨੂੰ ਫਿਰ ਆਂਢੀ ਗੁਆਂਢੀ ਨੂੰ ਪਤਾ ਲੱਗਾ ਹੈ।
ਹਾਂਜੀ ਹਾਂਜੀ।
ਉਹਨਾਂ ਆਖਿਆ ਵੀ ਇਹ ਜੋ ਪੰਚਾਇਤ ਦੇ ਸਮਾਨ ਪਿਆ ਹੈ ਤੇ ਉਹ ਕੋਈ ਚੁੱਕ ਲਏ, ਕੋਈ ਵੀਰੇ ਜੋਧੇ ਘਰੇ ਪਿਆ ਸੀ।
ਹਾਂਜੀ ਹਾਂਜੀ।
ਉਹ ਦੋ ਗਾਡਰ ਅਸੀਂ ਨਾਦੇ ਘਰੇ ਚੁੱਕ ਤੇ ਲਿਆਂਦੇ ਨੇ, ਆਪਦੀ ਪੌੜੀ ਲਾਈ ਏ।
ਠੀਕ ਹੈ।
ਆਪਣੇ ਵੀਰੋ ਬਾਈ ਇਹ ਵਿਧਵਾ ਔਰਤ ਨੇ, ਕਾਫੀ ਟਾਈਮ ਇਹਨਾਂ ਦੇ ਪਤੀ ਦੀ ਡੈਥ ਹੋ ਗਈ ਸੀ ਔਰ ਇਹਨਾਂ ਦੇ ਲੜ- ਲੜਕਾ ਹੈ, ਉਹਨਾਂ ਦੇ ਵੀ ਹੈਂਡੀਕੈਪਟ ਆ ਔਰ ਪੋਤਰੀ ਵੀ ਹੈਂਡੀਕੈਪਟ ਆ, ਜਿਨ੍ਹਾਂ ਦੇ ਯਾਨੀ ਕਿ ਮਿਹਨਤ ਮਜ਼ਦੂਰੀ ਕਰਦੇ ਆ ਪਰ ਕੁਝ ਬਣਦਾ ਨਹੀਂ।
ਜੀ। ਜੀ।
ਉਹਨਾਂ ਦੇ ਕਰਕੇ ਵਿਚਾਰੇ ਕਮਰੇ ਨਹੀਂ ਬਾ ਪਾਏ, ਬਣਾ ਪਾਏ। ਤੇ ਸਾਡੀ ਪੰਚਾਇਤ ਤੋਂ ਜਿੰਨੇ ਵੀ ਸਾਡੇ ਕੋਲ ਹੈਲਪ ਹੋਈ, ਅਸੀਂ ਇਹਨਾਂ ਦੀ ਕਰਾਂਗੇ। ਤੇ ਸਾਡੇ ਕਰੀਬ ਦੋ ਮਹੀਨੇ ਹੋ ਗਏ ਪੰਚਾਇਤ ਬਣੀ ਨੂੰ ਨਵੀਂ, ਤੇ ਕੋਈ ਨਹੀਂ, ਐਮਐਲਏ ਸਾਹਿਬ ਨੂੰ ਰਿਕੁਐਸਟ ਕਰਦੇ ਹਾਂ, ਰਲ ਮਿਲ ਕੇ ਅਸੀਂ ਇਹਨਾਂ ਦਾ ਸਾਥ ਦਿਆਂਗੇ ਜੀ।
ਹੈਲਪ ਹੋਈ ਤੋਂ ਵੀ ਲਵਾਂਗੇ ਅਸੀਂ ਹੈਲਪ ਸਰਕਾਰ ਤੋਂ ਵੀ।